ਸੀਟ ਬੈਲਟ ਦਾ ਸੇਵਨ ਕਰੋ ਜੀ, ਬਿਨਾਂ ਸੀਟ ਬੈਲਟ ਦੇ ਗੱਡੀ ਨਾ ਚਲਾਓ ਜੀ। ਜਿਹੜੇ ਵੀ ਸਕੂਟਰ, ਮੋਟਰਸਾਈਕਲ ਵਗੈਰਾ ਚਲਾਉਂਦੇ ਆ, ਉਹਨਾਂ ਵੀਰਾਂ ਨੂੰ, ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਸੀਟ ਬੈਲਟ, ਸੌਰੀ, ਹੈਲਮਟ ਦੀ ਵਰਤੋਂ ਕਰੋ ਜੀ। ਹੈਲਮਟ ਤੁਹਾਡੇ ਲਈ ਪਹਿਲਾਂ ਡਰਾਈਵਿੰਗ ਕਰਦੇ ਸਮੇਂ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਸੜਕ ਤੇ ਕਿਤੇ ਸੱਟ ਫੇਟ ਡਿੱਗ ਜਾਂਦੇ ਹੋ ਤਾਂ ਸੱਟ ਬੜੀ ਜਿਹੜਾ ਤੁਹਾਡਾ ਹੈਡ ਨੂੰ ਪਹੁੰਚਦੀ ਹੈ, ਉਹਦਾ ਜਾਨੀ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਸਾਡੀ ਬੇਨਤੀ ਹੈ ਕਿ ਹੈਲਮਟ ਤੇ ਜਿਹੜਾ ਹੈਗਾ ਸੀਟ ਬੈਲਟ ਦਾ ਸੇਵਨ ਜ਼ਰੂਰ ਕਰੋ ਜੀ। ਧੁੰਦ ਦਾ ਮੌਸਮ ਸ਼ੁਰੂ ਹੋਣ ਕਰਕੇ ਡਰਾਈਵਰ ਵੀਰਾਂ ਨੂੰ ਬੇਨਤੀ ਹੈ ਕਿ ਗੱਡੀ ਬੜੀ ਲਿਮਟ ਸਪੀਡ ਦੇ ਵਿੱਚ ਚਲਾਓ। ਕਾਹਲੀ ਤਾਂ ਸਭ ਨੂੰ ਹੀ ਹੁੰਦੀ ਹੈ, ਪਰ ਪ੍ਰਮਾਤਮਾ ਜੋ ਕਰਦਾ ਫਿਰ ਉਸ ਸਮੇਂ ਬਹੁਤ ਮਾੜੀ ਗੱਲ ਹੋ ਜਾਂਦੀ ਹੈ। ਆਪਣੀ ਜੋ ਡਰਾਈਵਿੰਗ ਦੇ ਰੂਲਸ ਨੇ, ਉਹਨਾਂ ਦੀ ਪਾਲਣਾ ਕਰਨੀ ਸਿੱਖੋ। ਓਵਰ ਸਪੀਡ ਗੱਡੀ ਨਾ ਚਲਾਓ। ਕਿਸੇ ਦੇ ਬਰਾਬਰ ਕ੍ਰਾਸ ਕਰਨ ਵੇਲੇ ਧਿਆਨ ਰੱਖੋ, ਦੂਜੇ ਪਾਸੋਂ ਗੱਡੀ ਅਗਲੋਂ ਕੋਈ ਬੱਚਾ, ਕੋਈ ਸਕੂਟਰ, ਕੋਈ ਮੋਟਰਸਾਈਕਲ ਨਾ ਲੰਘਦਾ ਹੋਵੇ। ਹਮੇਸ਼ਾ ਬੜਾ ਸਾਵਧਾਨੀ ਨਾਲ ਡਰਾਈਵਿੰਗ ਕਰਨ ਦੀ ਤੁਹਾਨੂੰ ਅਪਣਾਉਣੀ ਚਾਹੀਦੀ ਹੈ ਆਪਦੇ ਅਸੂਲ। ਸ਼ਰਾਬ ਪੀ ਕੇ ਗੱਡੀ ਨਾ ਚਲਾਓ ਜੀ, ਓਵਰ ਸਪੀਡ ਗੱਡੀ ਨਾ ਚਲਾਓ ਜੀ। ਜੇਕਰ ਤੁਸੀਂ ਕਿਤੇ ਗਲਤੀ ਕਰ ਵੀ ਲੈਂਦੇ ਹੋ, ਦਵਾ ਕੇ ਤਿਉਹਾਰੀ ਲੋਹੜੀ ਦਾ ਤਿਉਹਾਰ ਆ ਰਿਹਾ, ਤਾਂ ਉੱਥੇ ਹੀ ਸਟੇ ਕਰ ਲਓ। ਸ਼ਰਾਬ ਪੀ ਕੇ ਗੱਡੀ ਬਿਲਕੁਲ ਨਹੀਂ ਚਲਾਉਣੀ ਚਾਹੀਦੀ, ਇਹਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ। ਤੁਹਾਡਾ ਨੁਕਸਾਨ, ਹੋਰ ਪਬਲਿਕ ਦਾ ਨੁਕਸਾਨ ਵੀ ਹੁੰਦਾ ਹੈ। ਇਸ ਕਰਕੇ ਸਾਡੀ ਟ੍ਰੈਫਿਕ ਪੁਲਿਸ ਜ਼ਿਲ੍ਹਾ ਮਾਲੇਰਕੋਟਲਾ ਵੱਲੋਂ ਬੇਨਤੀ ਹੈ, ਸ਼ਰਾਬ ਪੀ ਕੇ ਗੱਡੀ ਚਲਾਉਣੀ ਮਨ੍ਹਾ ਹੈ। ਗੱਡੀ ਧੁੰਦ ਦੇ ਵਿੱਚ ਆਪ ਤੋਂ ਘੱਟੋ ਘੱਟ ਦਸ ਫੁੱਟ ਦਾ ਫਾਸਲਾ ਰੱਖਣਾ ਜ਼ਰੂਰੀ ਹੈ। ਅੱਗੋਂ ਕੋਈ ਅਚਾਨਕ ਰੁਕ ਜਾਣਾ ਪੈਂਦਾ ਹੈ ਤਾਂ ਉਹ ਜਦੋਂ ਬ੍ਰੇਕ ਲੱਗਦੇ ਹੈ, ਬੜੀ ਜ- ਜ਼ੋਰ ਦੇ ਨਾਲ ਦੂਸਰੀ ਗੱਡੀ 'ਚ ਗੱਡੀ ਟਕਰਾਉਂਦੀ ਹੈ, ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਸਾਡੀ ਡਰਾਈਵਰ ਵੀਰਾਂ ਨੂੰ ਬੇਨਤੀ ਹੈ, ਆਪਣੀ ਕੀਮਤੀ ਜਾਨਾਂ ਨੂੰ, ਆਪਣੀ ਕੀਮਤੀ ਜਿਹੜੀ ਹੈਗਾ ਤੁਹਾਡੀ ਬਾਡੀ ਨੇ, ਇਹਨਾਂ ਦੀ ਬਚਤ ਕਰਨ ਦਾ ਉਪਰਾਲਾ ਅਪਣਾਓ ਜੀ। Thank you.